ਅਸੋਪਟਿਕ ਨਾਂ ਦੇ ਨਾ ਪਰਬੰਧ ਹੋ ਰਿਹਾ ਹੈ। ਹਾਂਜੀ ਇਹ ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਹੇ ਆ ਜਿਹਦੇ ਦੌਰਾਨ ਸਾਡੀ ਕਰੀਬ 470 ਪੁਲਿਸ ਫੋਰਸ ਜਿਹਦੇ ਵਿੱਚ ਗੈਸਟ ਅਫਸਰ ਹੈ 6 ਤੇ ਉਹਨਾਂ ਦੇ ਨਾਲ ਹੀ ਜਿਹੜੇ ਆਪਣਾ ਟੋਟਲ ਫੋਰਸ ਸਾਰੇ ਐਸ ਐਚ ਓਜ਼ ਬਾਹਰ ਹੈ ਤੇ ਪੂਰਾ ਚੰਗੀ ਤਰ੍ਹਾਂ ਏਰੀਆਜ਼ ਨੂੰ ਜਿੱਥੇ ਸਾਡੇ ਹੌਟਸਪੌਟਸ ਆ ਕਰੀਬ 22 ਜਗ੍ਹਾ ਤੇ ਅਸੀਂ ਜਿਹੜੀ ਕੋਆਰਡੀਨੇਟ ਸਰਚ ოਪਰੇਸ਼ਨ ਚਲਾ ਰਹੇ ਆ ਤੇ ਇਹਦੇ ਵਿੱਚ ਹੁਣ ਤੱਕ ਕਾਫੀ ਸ਼ੱਕੀ ਜਿਹੜੇ ਪੁਰਸ਼ ਹੈ ਜਿਹੜੇ ਕਿ ਇਹਦੇ ਵਿੱਚ ਨਸ਼ੇ ਦੇ ਵਿੱਚ ਉਹਨਾਂ ਦਾ ਸ਼ੱਕ ਹੈ ਵੀ ਨਸ਼ੇ ਵੇਚਦੇ ਆ ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਅਗਲੀ ਪੁਛਗੇਸ ਜਾਰੀ ਹੈ ਕੁਝ ਕੇਸਿਸ ਜੋ ਸਾਨੂੰ ਬਰਾਮਦਗੀ ਹੋਈ ਹੈ ਕੁਝ ਚੋਰੀ ਦੇ ਵਹੀਕਲਸ ਵੀ ਬਰਾਮਦ ਹੋਏ ਆ ਤੇ ਉਹ ਸਾਰੀ ਡਿਟੇਲ ਬਾਅਦ ਵਿੱਚ ਸ਼ੇਅਰ ਕੀਤੀ ਜਾਊਗੀ ਤੇ ਇਹ ਬਹੁਤ ਹੀ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਨਸ਼ਾ ਵਿਰੁੱਧ ਜਿਹੜਾ ਮਹਮ ਚੱਲ ਰਹੀ ਹੈ ਜਿਹੜਾ ਯੁੱਧ ਚੱਲ ਰਿਹਾ ਉਹਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਲਗਾਤਾਰ ਸਫਲਤਾ ਮਿਲਦੀ ਆ ਰਹੀ ਹੈ ਤੇ ਬਹੁਤ ਮਿਹਨਤ ਦੇ ਨਾਲ ਸਾਡੀ ਫਿਰੋਜ਼ਪੁਰ ਦੀ ਸਾਰੀ ਟੀਮ ਬਹੁਤ ਕੰਮ ਕਰ ਰਹੀ ਹੈ ਹੁਣ ਇਸ ਕੈਸੋ ਆਪਰੇਸ਼ਨ ਦੇ ਨਾਲ ਵੀ ਜਿਹੜਾ ਆਮ ਜਨਤਾ ਦੇ ਵਿੱਚ ਬੜਾ ਵਧੀਆ ਇਸ ਦਾ ਜਿਹੜਾ ਸੁਨੇਹਾ ਜਾਂਦਾ ਤੇ ਜਿਹੜੇ ਮਾੜੇ ਐਂਸਰਾਂ ਨੂੰ ਸੁਨੇਹਾ ਮਿਲਦਾ ਵੀ ਉਹ ਇਸ ਗਲਤ ਕੰਮ ਤੋਂ ਬਾਹਰ ਆਉਣ ਨਹੀਂ ਤਾਂ ਅਸੀਂ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਜੇਲ੍ਹਾਂ ਵਿੱਚ ਭੇਜਾਂਗੇ